ਮਸ਼ੀਨ ਦੇ ਰਾਹੀਂ ਵੋਟ ਹੋਣੇ ਹੀ ਨਹੀਂ ਚਾਹੀਦੇ, ਚਾਹੇ ਤੁਹਾਡੀ ਸਰਕਾਰ ਬਣ ਰਹੀ ਹੈ ਚਾਹੇ ਨਹੀਂ ਬਣ ਰਹੀ। ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਚਾਹੇ ਕਿਸੇ ਦੀ ਵੀ ਸਰਕਾਰ ਆ ਰਹੀ। ਬੀਜੇਪੀ ਜੋ ਹੈਗੀ ਹੈ, ਕਿਉਂ ਬੀਜੇਪੀ ਨੂੰ, ਕਿਉਂ ਅਮਿਤ ਸ਼ਾਹ ਨੂੰ, ਕਿਉਂ ਮੋਦੀ ਨੂੰ ਹਟਾਉਣਾ ਜ਼ਰੂਰੀ ਹੈ? ਕਿਉਂਕਿ ਸੰਵਿਧਾਨ ਦੇ ਖਾਕਾ ਤੇ ਚੁੱਕ ਲਓ, ਲੇਕਿਨ ਹਰ ਕੰਮ ਸੰਵਿਧਾਨ ਦੇ ਅਗੇਂਸਟ ਕਰਨਾ। ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ ਤੁਸੀਂ ਬਾਬਾ ਸਾਹਿਬ ਦੇ ਨਾਂ ਤੇ, ਵੱਡੀਆਂ ਵੱਡੀਆਂ ਚੀਜ਼ਾਂ ਬਣਾ ਲਓ ਜਾਂ ਕਾਲਜ ਬਣਾ ਲਓ ਜਾਂ ਅਮੂਮਨ ਯੂਨੀਵਰਸਿਟੀਆਂ ਬਣਾ ਲਓ, ਉਹ ਜਿਹੜਾ ਤਬਕਾ ਥੱਲੇ ਬੈਠਿਆ ਨਾ, ਉਹਨਾਂ ਦਾ ਭਲਾ ਨਹੀਂ ਹੋਣਾ, ਕਿਉਂਕਿ ਤੁਸੀਂ ਯੂਨੀਵਰਸਿਟੀਆਂ ਇਨਫਰਾਸਟ੍ਰਕਚਰ ਨਾਲ, ਉਹਨਾਂ ਬੜੀ ਸਜਾਵਟ ਨਾਲ ਉਹਨਾਂ ਦੀ, ਉਹ ਬੱਚੇ ਵਿਚਾਰੇ ਫੀਸਾਂ ਨਹੀਂ ਭਰ ਸਕਦੇ। ਇਸ ਕਰਕੇ ਜੋ ਗਰੀਬ ਤਬਕਾ ਨਾ, ਉਹਨੂੰ ਇਹ ਨਹੀਂ ਚਾਹੀਦਾ ਤੁਸੀਂ ਮੂਰਤੀਆਂ ਬਣਾ ਦਿਓ, ਤੁਸੀਂ ਉਹਨਾਂ ਦੇ ਨਾਂ ਤੇ ਸੁਪਰੀਮ ਕੋਰਟ ਵੀ ਮੂਰਤੀ ਲਾਈ ਸੀਗੀ। ਉਹਨਾਂ ਨੂੰ ਚਾਹੀਦਾ ਕਿ ਜੋ ਉਹਨਾਂ ਦੇ ਲਈ ਸੰਵਿਧਾਨ ਦੇ ਅੰਦਰ ਲਿਖਿਆ ਹੈ ਉਹ ਇੰਪਲੀਮੈਂਟ ਹੋਵੇ। ਬੀਜੇਪੀ ਦਾ ਕੰਮ ਪਤਾ ਕੀ ਆ? ਬਾਬਾ ਸਾਹਿਬ ਦੀ ਵੱਡੀ ਫੋਟੋ ਲਾ ਕੇ ਮਾਲਾ ਪਾ ਦਿਓ, ਤਾਲੀਆਂ ਵਜਾ ਦਿਓ, ਪ੍ਰੋਗਰਾਮ ਕਰਵਾ ਦਿਓ। That strategy we don't want. BJP ਹਰ ਫੈਸਲਾ ਉਹ ਕਰੇ, ਬੀਜੇਪੀ ਧਰਮ ਦੀ ਰਾਜਨੀਤੀ ਕਰਕੇ, ਇੱਕ ਧਰਮ ਦਾ ਪ੍ਰਚਾਰ ਕਰਕੇ ਦੂਜੇ ਧਰਮ ਨੂੰ ਛੋਟਾ ਦੱਸਣਾ ਔਰ ਕਹਿਣਾ ਕਿ इस देश में रहना होगा तो राम राम कहना होगा, अल्लाह अल्लाह मुल्ले काटे जाएंगे तो राम राम चिल्लाएंगे। This is the narrative of BJP. ਸਾਡੇ ਪੰਜਾਬ ਦੇ ਕਿੰਨੇ ਲੀਡਰ, ਕਿੰਨੇ ਵਧੀਆ ਯੂਥ ਨੂੰ ਅੰਦਰ ਚੁੱਕ ਚੁੱਕ ਕੇ ਸੁੱਟਿਆ। Do you think I would want BJP as a government?
RSS ਨੂੰ ਵੀ ਉਨਾ ਹੀ ਟਾਰਗੇਟ ਤੇ ਲਿਆ ਜਾਂਦਾ, ਵੀ ਕਿਹਾ ਜਾਂਦਾ ਵੀ ਗਰਾਊਂਡ ਉਹ ਹੈ ਬੀਜੇਪੀ ਦਾ। ਉਹ ਕਹਿੰਦੇ ਵੀ ਸਾਡੇ ਕੋਲ ਤਾਂ ਦੇਸ਼ ਤੋਂ ਇਲਾਵਾ ਕੋਈ ਗੱਲ ਹੈ ਨਹੀਂ ਕਿਤੇ, ਫਿਰ ਅਸੀਂ ਦੇਸ਼ ਵਿਰੋਧੀ ਕਿਵੇਂ ਹੋ ਗਏ? ਦੇਸ਼ ਨੂੰ ਜਿਹੜੇ ਦੇਸ਼ ਨੂੰ ਬਚਾਉਣ ਦੀ ਗੱਲ ਕਹਿੰਦੇ ਤੁਸੀਂ ਕਰਦੇ ਹੋ, ਉਹਨੂੰ ਤਾਂ ਸੁਰੱਖਿਅਤ ਕਰਨ ਦੀ, ਸਿਕਿਉਰ ਕਰਨ ਦੀ ਗੱਲ ਅਸੀਂ ਕਰਦੇ।
ਚੋਰ ਜਿਹੜਾ ਹੁੰਦਾ ਨਾ, ਪਹਿਲੀ ਗੱਲ ਕਦੀ ਨਹੀਂ ਕਹਿੰਦਾ ਮੈਂ ਚੋਰੀ ਕੀਤੀ। ਮਾਰ ਵੀ ਲਓ ਨਾ, ਥੱਪੜ ਵੀ ਮਾਰ ਲਓ, ਜਦ ਤੱਕ ਉਹਨੂੰ ਲੱਗਦਾ ਕਿ ਹੁਣ ਪਾਣੀ ਉੱਪਰ ਆ ਗਿਆ, ਹੁਣ ਤਾਂ ਮੇਰੀ ਮੌਤ ਹੀ ਆ, ਉਹ ਤਦ ਤੱਕ ਨਹੀਂ ਮੰਨਦਾ ਮੈਂ ਚੋਰੀ ਕੀਤੀ। ਦੇਸ਼ ਤਾਂ ਤੁਸੀਂ ਵੇਚਤਾ, ਦੇਸ਼ ਦੀ ਮੂਲਭੂਤ ਚੀਜ਼ਾਂ ਜਿੰਨੀਆਂ ਵੀ ਸੀਗੀਆਂ, ਨੈਚੁਰਲ ਰਿਸੋਰਸਸ ਤੋਂ ਲੈ ਕੇ ਜ਼ਮੀਨ ਦੇ ਅੰਦਰ, ਪਾਣੀ ਦੇ ਅੰਦਰ ਤੋਂ ਲੈ ਕੇ ਸਾਰੀਆਂ ਚੀਜ਼ਾਂ ਤੁਸੀਂ ਵੱਡੇ ਵੱਡੇ ਪੂੰਜੀਪਤੀਆਂ ਦੇ ਹੱਥੇ ਰਾਹੀਂ ਦੇਤੀਆਂ।
ਜਦੋਂ ਤਾਂ ਜਿਹਦੀ ਸਰਕਾਰ ਬਣ ਜਾਂਦੀ ਹੈ ਉਹਦੇ ਵਾਸਤੇ ਈਵੀਐਮ ਠੀਕ ਹੋ ਜਾਂਦੀ ਹੈ, ਜਿਹਦੀ ਨਹੀਂ ਬਣਦੀ ਉਹ ਰੌਲਾ ਪਾ ਲੈਂਦਾ। ਐਕਚੁਅਲ ਤੌਰ ਤੇ ਈਵੀਐਮ ਵਾਲਾ ਜੇ ਨੈਚੁਰਲੀ ਤੌਰ ਤੇ ਅਸੀਂ ਫੰਡਾ ਦੇਖੀਏ, ਕਿ ਸੱਚੀਓ ਦੇਖਦੇ ਹੋ ਤੁਸੀਂ ਵੀ ਇਹਨੂੰ ਰਿਵਾਈਜ਼ ਹੋਣਾ ਚਾਹੀਦਾ?
ਦੇਖੋ, ਬਿਲਕੁਲ ਜੀ, ਆਪਾਂ ਤੇ ਝੂਠ ਬੋਲਣ ਵਾਲਿਆਂ ਚੋਂ ਹੈ ਹੀ ਨਹੀਂ। ਸਿੱਧੀ ਗੱਲ ਆ, ਜੋ ਤੁਸੀਂ ਕਿਹਾ ਹੈ ਕਿ ਜਿਹਦੀ ਸਰਕਾਰ ਬਣਦੀ ਹੈ, ਅਮੂਮਨ ਇਹ ਹੋ ਰਿਹਾ ਹੈ ਨਾ, ਜਿੱਥੇ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ, ਕਿਉਂਕਿ ਉਹਦੀ ਗੱਲ ਕਿਉਂ ਕਰ ਰਿਹਾ? ਕਿਉਂਕਿ ਆਪੋਜੀਸ਼ਨ ਦੇ ਲੀਡਰ ਹੈ ਨਾ, ਅੱਜ ਉਹਨਾਂ ਨੇ ਆਪਣੀ ਆਪੋਜੀਸ਼ਨ ਦੀ ਪੋਸਟ ਗ੍ਰਹਿਣ ਕਰ ਲਈ। ਸੋ ਇਸ ਕਰਕੇ ਗੱਲ ਕਰਦੇ ਕਿ ਜਿੱਥੇ ਤੇ ਉਹਨਾਂ ਦੀ ਸਰਕਾਰ ਬਣਦੀ ਆ, ਉਹ ਹਲਕੇ ਵਿੱਚ ਲੈ ਲੈਂਦੇ ਨੇ, ਹੈ ਨਾ? ਕਦੀ ਬੋਲਿਆ, ਕਦੀ ਨਹੀਂ ਬੋਲਿਆ। ਔਰ ਇਹ ਵੀ ਇੱਕ ਲੋਕਾਂ ਦੀ ਸੋਚ ਬਣ ਗਈ ਹੈ ਔਰ ਨੈਰੇਟਿਵ ਸਪਰੈਡ ਹੋ ਰਿਹਾ ਹੈ ਮੀਡੀਆ ਦੇ ਥਰੂ, ਮੇਨ ਮੀਡੀਆ ਦੇ ਥਰੂ, ਕਿ ਜਦ ਸਰਕਾਰ ਬਣ ਜਾਂਦੀ ਹੈ ਫਿਰ ਚੁੱਪ ਹੋ ਜਾਂਦੇ ਨੇ, ਤਾਂ ਇਦਾਂ ਹੀ ਮੋਦੀ ਨੂੰ ਤੇ ਗਵਰਨਮੈਂਟ ਨੂੰ, ਬੀਜੇਪੀ ਨੂੰ ਟਾਰਗੇਟ ਕਰਦੇ ਨੇ। ਬਟ I believe machine ਦੇ ਰਾਹੀਂ ਵੋਟ ਹੋਣੇ ਹੀ ਨਹੀਂ ਚਾਹੀਦੇ, ਚਾਹੇ ਤੁਹਾਡੀ ਸਰਕਾਰ ਬਣ ਰਹੀ ਹੈ ਚਾਹੇ ਨਹੀਂ ਬਣ ਰਹੀ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹਰ ਇੱਕ ਪਾਰਟੀ ਨੂੰ, ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਚਾਹੇ ਕਿਸੇ ਦੀ ਵੀ ਸਰਕਾਰ ਆ ਰਹੀ ਹੈ, ਕਿਉਂਕਿ ਜਿਹਦੀ ਤਾਂ ਬਣ ਗਈ, ਮੰਨ ਲਓ ਅੱਜ ਉਹਨਾਂ ਦੀ ਕਿਤੇ ਕਰਨਾਟਕਾ 'ਚ ਸਰਕਾਰ ਹੈ ਨਾ, ਉੱਥੇ ਬਣ ਗਈ, what about the other states, ਹੈ ਨਾ? ਪੂਰਾ ਭਾਰਤ ਕਿੱਦਾਂ ਲੈ ਕੇ ਆਓਗੇ? ਬੀਜੇਪੀ ਮੁਕਤ ਭਾਰਤ ਕਿੱਦਾਂ ਕਰੋਗੇ? ਸੋ ਇਸ ਤਰੀਕੇ ਨਾਲ ਜਿਹੜਾ ਅਮੂਮਨ ਜਿਹੜੇ ਲੋਕ ਹੈ ਨਾ ਥੱਲੇ, ਉਹਨਾਂ ਦੇ ਹੱਕ ਹਕੂਕ ਮਾਰੇ ਜਾ ਰਹੇ ਨੇ। ਫॉर ਮੀ, ਤੁਸੀਂ ਇਹ ਸਵਾਲ ਸਾਡੇ ਤੇ ਵੀ ਕਰ ਸਕਦੇ ਹੋ, ਜੇ ਤੁਸੀਂ ਹਾਰ ਗਏ ਅੱਜ ਤੁਸੀਂ ਬੋਲਣ ਲੱਗ ਪਏ। ਨਹੀਂ, ਮਸ਼ੀਨ ਕਦੀ ਵੀ ਸੁਰੱਖਿਅਤ ਨਹੀਂ ਹੋ ਸਕਦੀ। ਮਸ਼ੀਨ ਸੇਫ ਮੀਡੀਅਮ ਹੈ ਹੀ ਨਹੀਂ ਵੋਟ ਕਰਾਉਣ ਦਾ।
ਪਰ ਇਹਦੇ 'ਚ ਗੱਲ ਜਿਹੜੀ ਤੁਸੀਂ ਗੱਲ ਕਹੀ, ਕਹਿੰਦੇ ਫਿਰ ਆਏ ਆਪਾਂ ਬੀਜੇਪੀ ਮੁਕਤ ਕਿਵੇਂ ਕਰਾਂਗੇ। ਇਹੀ ਚੀਜ਼ ਨੂੰ ਟਾਰਗੇਟ ਬੀਜੇਪੀ ਕਰਦੀ ਆ। ਉਹ ਕਹਿੰਦੇ ਕਿ ਅਸਲ ਇਹ ਉਹਦੇ ਟੈਕਨੀਕਲੀ ਗਰਾਊਂਡ ਨੂੰ ਲੈ ਕੇ ਨਹੀਂ ਦੇਖ ਰਹੇ, ਕਹਿੰਦੇ ਇਹ ਸਾਨੂੰ ਹਟਾਉਣ ਦੇ ਵਾਸਤੇ ਹੀ ਸਿਰਫ ਵਿਰੋਧ ਹੈ ਜਿਹੜਾ ਹੁੰਦਾ ਹੈਗਾ। ਜਦੋਂ ਕਹਿੰਦੇ ਮੋਦੀ ਨਿਸ਼ਾਨੇ ਤੇ ਹੈ, ਜਦੋਂ ਅਮਿਤ ਸ਼ਾਹ ਨਿਸ਼ਾਨੇ ਤੇ ਹੈ ਜਾਂ ਜਦੋਂ ਬੀਜੇਪੀ ਹੈ, ਕਹਿੰਦੇ ਸਿਰਫ ਇਹਦਾ ਗਰਾਊਂਡ ਉਹ ਹੈ। ਟੈਕਨੀਕਲ ਤੌਰ ਤੇ ਜਿੰਨੇ ਵਾਰੀ ਵੀ ਈਵੀਐਮ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਤੱਥ ਰੱਖੇ ਨੇ, ਤੁਹਾਨੂੰ ਨਹੀਂ ਲੱਗਦਾ ਵੀ ਉਹਦੇ ਨਾਲ ਸਹਿਮਤ ਤੁਸੀਂ ਕਿਉਂ ਨਹੀਂ ਹੁੰਦੇ?
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਸਾਡੇ ਕੋਲ ਇਹੋ ਜਿਹੇ ਸਬੂਤ ਨੇ ਨਾ। ਇਸੇ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਮੈਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਰ ਰਹੀ ਹਾਂ। ਕਿਉਂ ਨਹੀਂ ਸਾਡੇ ਤੋਂ ਸਬੂਤ ਮੰਗਦੇ? ਕਿਉਂ ਨਹੀਂ ਸਾਡੇ ਨਾਲ ਗੱਲ ਕਰਦੇ? ਆਓ, ਐਮਐਸਸੀ ਜਿਹੜਾ ਮਿਸ਼ਨ ਸੇਵ ਕਨਸਟੀਟਿਊਸ਼ਨ ਆ, ਉਹ ਕੀ ਆ? ਉਸ ਮੁਹਿੰਮ ਨੂੰ ਬਚਾਉਣਾ, ਸੰਵਿਧਾਨ ਨੂੰ ਬਚਾਉਣਾ। ਚਲੋ ਬਚਾ ਲਿਆ, ਹੁਣ ਸੰਵਿਧਾਨ ਕੀ ਕਰੂਗਾ ਬਚਾ ਕੇ? ਸੰਵਿਧਾਨ ਨੂੰ ਇੰਪਲੀਮੈਂਟ ਕਰੋ। ਬੀਜੇਪੀ ਜੋ ਹੈਗੀ ਹੈ, ਕਿਉਂ ਬੀਜੇਪੀ ਨੂੰ, ਕਿਉਂ ਅਮਿਤ ਸ਼ਾਹ ਨੂੰ, ਕਿਉਂ ਮੋਦੀ ਨੂੰ ਹਟਾਉਣਾ ਜ਼ਰੂਰੀ ਹੈ? ਕਿਉਂਕਿ ਸੰਵਿਧਾਨ ਦੇ ਖਾਕਾ ਤੇ ਚੁੱਕ ਲਓ, ਲੇਕਿਨ ਹਰ ਕੰਮ ਸੰਵਿਧਾਨ ਦੇ ਅਗੇਂਸਟ ਕਰਨਾ, ਚਾਹੇ ਉਹ ਕਿਸਾਨਾਂ ਨੂੰ ਮਾਰਨਾ ਹੋ ਗਿਆ, ਚਾਹੇ ਉਹ ਜਿਹੜੇ ਮਿਨੋਰਿਟੀਜ਼ ਹੈਗੇ, ਜਿਹੜੇ ਦਲਿਤਸ ਹੈਗੇ, ਜਿਹੜੇ ਐਸਸੀ, ਐਸਟੀ, ਓਬੀਸੀ ਇੱਕ ਤਬਕਾ ਹੈਗਾ ਹੈ ਨਾ, ਜਿਹੜਾ ਸਤਾਇਆ ਹੋਇਆ ਸਦੀਆਂ ਤੋਂ, ਉਹਨਾਂ ਦੇ ਹੱਕਾਂ ਨੂੰ ਮਾਰ ਕੇ ਉਹਨਾਂ ਦੇ ਵਿੱਚ ਵੰਡ ਪਾ ਕੇ ਰਾਜਨੀਤੀ ਜਿੱਦਾਂ ਹੁੰਦਾ। ਹੁਣ ਇਹ ਸਬ ਕਲਾਸੀਫਿਕੇਸ਼ਨ ਦਾ ਮੁੱਦਾ ਆ ਗਿਆ ਹੈ ਨਾ। ਹਰਿਆਣਾ ਗਵਰਨਮੈਂਟ 'ਚ ਜਦ ਬੀਜੇਪੀ ਨੇ ਆਪਣੀ ਸਰਕਾਰ ਬਣਾਈ, ਵਰਗੀਕਰਨ ਕੀਤਾ, ਸਬ ਕਲਾਸੀਫਿਕੇਸ਼ਨ, ਕਹਿੰਦੇ ਇੱਕ ਵਰਗ ਦੂਜੇ ਵਰਗ ਦਾ ਹੱਕ ਖਾ ਗਿਆ ਜੀ, ਤੁਹਾਡੀਆਂ ਨੌਕਰੀਆਂ ਇਹ ਵਰਗ ਖਾ ਗਿਆ। ਹੁਣ ਮੈਨੂੰ ਦੱਸੋ, 6 ਮਹੀਨੇ ਹੋ ਗਏ, ਕੀ ਇੰਪਲੀਮੈਂਟ ਹੋਇਆ? ਸਰਕਾਰ ਨੇ ਇਸ ਇਸ਼ੂ ਨੂੰ 6 ਮਹੀਨੇ ਹੋ ਗਏ, ਕਿਆ ਉਹਨਾਂ ਨੂੰ ਪੱਕੀ ਨੌਕਰੀਆਂ ਮਿਲ ਗਈਆਂ? ਕਿਆ ਜਿਹੜੇ ਸਫਾਈ ਕਰਮਚਾਰੀ ਥੱਲੇ ਨੌਕਰੀਆਂ ਕਰ ਰਹੇ ਨੇ, ਸੈਂਟਰ ਵਿੱਚ ਸਰਕਾਰ 2014 ਦੇ ਬਾਅਦ ਤੋਂ ਇਹਨਾਂ ਦੀ ਆ ਨਾ, ਹੈ ਨਾ, ਕਿਆ ਉਹਨਾਂ ਨੂੰ ਨੌਕਰੀਆਂ ਮਿਲ ਗਈ?
ਪਰ ਬੀਜੇਪੀ ਇੱਕ ਗੱਲ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਬਾਬਾ ਸਾਹਿਬ ਅੰਬੇਦਕਰ ਨੂੰ ਲੈ ਕੇ, ਦੇਖੋ ਸਾਰਾ ਜਿੰਨਾ ਦਲਿਤ ਭਾਈਚਾਰਾ ਉਹਦੇ ਹੀ ਬੈਨਰ ਦੇ ਹੇਠ ਚੱਲਦਾ ਹੈ ਤੇ ਉਹਨੂੰ ਅੱਗੇ ਆਪਦਾ ਸਿਧਾਂਤ ਮੰਨਦਾ ਹੈ।
ਨਹੀਂ।
ਉਹ ਸਿੱਧੇ ਤੌਰ ਤੇ ਜਦੋਂ ਕਾਂਗਰਸ ਨੂੰ ਇਲਜ਼ਾਮ ਲਾਉਂਦੇ ਨੇ ਵੀ ਇਹਨਾਂ ਨੇ ਹਰਾਇਆ ਜੀ, ਕਈ ਤਰ੍ਹਾਂ ਦੇ ਇਲਜ਼ਾਮ ਨੇਗੇ, ਹਰਾਇਆ ਵੀ, ਪਿੱਛੇ ਵੀ ਉਹਨਾਂ ਨੂੰ ਕਰਿਆ। ਉਦੋਂ ਬਾਅਦ ਵੀ ਬੀਜੇਪੀ ਤਾਂ ਕਹਿੰਦੀ ਇਸ ਦਾ ਸਨਮਾਨ ਦਿੱਤਾ ਉਹਨਾਂ ਨੂੰ, ਉਹਨਾਂ ਦੇ ਨਾਂ ਤੇ ਵੱਡੇ ਵੱਡੇ ਭਵਨ ਬਣ ਗਏ ਨੇ, ਉਹਨਾਂ ਦੇ ਨਾਂ ਤੇ ਵੱਡੇ ਵੱਡੀਆਂ ਨਾਮ ਤੇ ਪ੍ਰਤਿਮਾ ਬਣ ਗਈਆਂ ਨੇਗੀਆਂ।
ਇੱਦਾਂ ਦੇ ਜਿੰਨੀ ਯੂਨੀਵਰਸਿਟੀਜ਼ ਹੈਗੀਆਂ ਨੇ, ਹੈ ਨਾ, ਬਾਬਾ ਸਾਹਿਬ ਨੂੰ ਲੈ ਲਓ ਜਾਂ ਸੈਂਟਰਲ ਯੂਨੀਵਰਸਿਟੀ ਕਹਿ ਲਓ, ਕਹਿਣ ਨੂੰ ਤਾਂ ਯੂਨੀਵਰਸਿਟੀ 'ਚ ਸਾਰਿਆਂ ਲਈ ਕਹਿੰਦੇ ਯੂਨੀਵਰਸ ਦੀ ਨੌਲੇਜ ਦਿੰਦਾ, ਯੂਨੀਵਰਸ ਲਈ ਹੈ, ਕੋਈ ਵੀ ਆ ਕੇ ਪੜ੍ਹ ਸਕਦਾ। ਮੇਰੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਨਾ, ਜਿਹੜੇ ਤਬਕੇ ਦੀ ਤੁਸੀਂ ਗੱਲ, ਉਹਨਾਂ ਦੇ ਬੱਚੇ ਜਾ ਕੇ ਨਾ ਉਹਨਾਂ ਦੀ ਫੀਸਾਂ ਅਫੋਰਡ ਨਹੀਂ ਕਰ ਸਕਦੇ। ਵੱਡੀ ਵੱਡੀਆਂ ਬਿਲਡਿੰਗਾਂ ਬਣਾਉਣ ਨਾਲ ਨਾ ਤਬਕੇ ਦਾ ਭਲਾ ਨਹੀਂ ਹੋਣਾ। ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ ਤੁਸੀਂ ਬਾਬਾ ਸਾਹਿਬ ਦੇ ਨਾਂ ਤੇ, ਵੱਡੀਆਂ ਵੱਡੀਆਂ ਚੀਜ਼ਾਂ ਬਣਾ ਲਓ ਜਾਂ ਕਾਲਜਸ ਬਣਾ ਲਓ ਜਾਂ ਅਮੂਮਨ ਯੂਨੀਵਰਸਿਟੀਆਂ ਬਣਾ ਲਓ, ਉਹ ਜਿਹੜਾ ਤਬਕਾ ਥੱਲੇ ਬੈਠਿਆ ਨਾ, ਉਹਨਾਂ ਦਾ ਭਲਾ ਨਹੀਂ ਹੋਣਾ, ਕਿਉਂਕਿ ਤੁਸੀਂ ਯੂਨੀਵਰਸਿਟੀਆਂ ਇਨਫਰਾਸਟ੍ਰਕਚਰ ਨਾਲ, ਉਹਨਾਂ ਬੜੀ ਸਜਾਵਟ ਨਾਲ ਉਹਨਾਂ ਦੀਆਂ ਉਹ ਬੱਚੇ ਵਿਚਾਰੇ ਫੀਸਾਂ ਨਹੀਂ ਭਰ ਸਕਦੇ। ਇਸ ਕਰਕੇ ਜੋ ਗਰੀਬ ਤਬਕਾ ਨਾ, ਉਹਨੂੰ ਇਹ ਨਹੀਂ ਚਾਹੀਦੀ ਤੁਸੀਂ ਮੂਰਤੀਆਂ ਬਣਾ ਦਿਓ, ਤੁਸੀਂ ਉਹਨਾਂ ਦੇ ਨਾਂ ਤੇ ਸੁਪਰੀਮ ਕੋਰਟ ਵੀ ਮੂਰਤੀ ਲਾਈ ਸੀਗੀ। ਉਹਨਾਂ ਨੂੰ ਚਾਹੀਦਾ ਕਿ ਜੋ ਉਹਨਾਂ ਦੇ ਲਈ ਸੰਵਿਧਾਨ ਦੇ ਅੰਦਰ ਲਿਖਿਆ ਹੈ ਉਹ ਇੰਪਲੀਮੈਂਟ ਹੋਵੇ। ਜੇ ਉਹੀ ਮਿਲ ਗਿਆ ਜੋ ਸੰਵਿਧਾਨ ਦੇ ਅੰਦਰ ਲਿਖਿਆ ਹੈ, ਫਿਰ ਤਾਂ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਹੀ ਨਾ। ਬੀਜੇਪੀ ਦਾ ਕੰਮ ਪਤਾ ਕੀ ਆ? ਬਾਬਾ ਸਾਹਿਬ ਦੀ ਵੱਡੀ ਫੋਟੋ ਲਾ ਕੇ ਮਾਲਾ ਪਾ ਦਿਓ, ਤਾਲੀਆਂ ਵਜਾ ਦਿਓ, ਪ੍ਰੋਗਰਾਮ ਕਰਵਾ ਦਿਓ। That strategy we don't want. Even the Congress government is doing the same replica of that. ਤੁਸੀਂ ਕਹਿੰਦੇ ਹੋ ਨਾ, ਇਹ ਨਾ ਇੱਕ ਸੋਚ ਬਣ ਗਈ ਹੈ। I would never accept the title as a Dalit leader. ਮੈਨੂੰ ਬਿਲਕੁਲ ਐਕਸੈਪਟ ਨਹੀਂ ਹੈ, because ਮੈਂ ਕਦੀ ਨਹੀਂ ਚਾਹਾਂਗੀ ਕਿ ਡਾਕਟਰ ਅੰਬੇਡਕਰ ਨੂੰ ਸਿਰਫ ਤੁਸੀਂ ਦਲਿਤ ਫੇਸ ਜਾਂ ਦਲਿਤਾਂ ਦੇ ਨੇਤਾ ਕਹਿ ਕੇ ਜਾਂ ਦਲਿਤਾਂ ਦੇ ਲੀਡਰ ਕਹਿ ਕੇ ਦੇਖੋ। ਨੋ, ਉਹਨਾਂ ਨੇ ਜਿੰਨਾ ਕੰਮ ਸਾਰੀਆਂ ਬੀਬੀਆਂ ਲਈ ਓਵਰਆਲ ਜਨਰਲੀ ਕਿ ਉਹਨਾਂ ਨੇ ਸਭ ਤੋਂ ਪਹਿਲਾਂ, he was the first leader ਨਾ ਜਿਨ੍ਹਾਂ ਨੇ ਵੂਮਨ ਰਾਈਟਸ ਲਈ ਫਾਈਟ ਕੀਤੀ। ਬਾਕੀਆਂ ਨੇ ਵੀ ਕੀਤੀ, ਲੇਕਿਨ ਜਦੋਂ ਉਹਨਾਂ ਨੇ ਕਨਸਟੀਟਿਊਸ਼ਨ ਲਿਖਿਆ, ਉਹਦੇ ਵਿੱਚ ਵੂਮਨਸ ਦੇ ਰਾਈਟ ਲਈ ਲਿਖਤਾ। ਇਸੇ ਕਰਕੇ ਉਹਨਾਂ ਨੇ ਜਿੰਨੇ ਵੀ ਮਿਨੋਰਿਟੀਜ਼ ਸੀਗੇ, ਜਿੰਨੇ ਵੀ ਪਿਛੜਾ ਤਬਕਾ, ਜਿਹਨੂੰ ਬੈਕਵਰਡ ਕਲਾਸ ਪੰਜਾਬ 'ਚ ਕਹਿੰਦੇ ਆ, ਅਦਰਵਾਈਜ਼ OBC ਕਹਿੰਦੇ ਨੇ, ਸਭ ਤੋਂ ਜ਼ਿਆਦਾ ਉਹਨਾਂ ਦੇ ਹੱਕਾਂ ਲਈ ਲਿਖਿਆ। So he was the leader of mass. So BJP the strategy ਕੀ ਰਹੀ ਹੈ? ਵੇਟ ਵੇਟ, BJP the strategy, even the Congress party, even the Aam Aadmi Party, ਉਹਨਾਂ ਦੀ ਕੀ ਸਟ੍ਰੈਟਜੀ ਹੈ ਕਿ ਅੰਬੇਦਕਰ ਦੀਆਂ ਵੱਡੀਆਂ ਵੱਡੀਆਂ ਤਸਵੀਰਾਂ ਲੈ ਕੇ ਮਾਰਕੀਟਿੰਗ ਕਰੋ, ਫੋਟੋਆਂ, ਸੰਵਿਧਾਨ ਦੀਆਂ ਕਾਪੀਆਂ ਹੱਥ 'ਚ ਫੜ ਕੇ ਮਾਰਕੀਟਿੰਗ ਕਰੋ, ਸੰਵਿਧਾਨ ਨੂੰ ਇੰਪਲੀਮੈਂਟ ਨਹੀਂ ਕਰਵਾਉਣਾ। But BJP is the pioneer, ਕਿਉਂਕਿ ਬੀਜੇਪੀ ਸੱਤਾ 'ਚ ਬੈਠੀ ਹੈ, ਬੀਜੇਪੀ ਹਰ ਫੈਸਲਾ ਉਹ ਕਰੇ। ਬੀਜੇਪੀ ਧਰਮ ਦੀ ਰਾਜਨੀਤੀ ਕਰਕੇ, ਇੱਕ ਧਰਮ ਦਾ ਪ੍ਰਚਾਰ ਕਰਕੇ ਦੂਜੇ ਧਰਮ ਨੂੰ ਛੋਟਾ ਦੱਸਣਾ ਔਰ ਕਹਿਣਾ ਕਿ इस देश में रहना होगा तो राम राम कहना होगा, अल्लाह अल्लाह मुल्ले काटे जाएंगे तो राम राम चिल्लाएंगे। This is the narrative of BJP. ਤੁਸੀਂ ਨੋਇਡਾ ਬਾਰਡਰ ਤੇ ਐਂਟਰ ਕਰੋਗੇ ਤਾਂ ਉੱਥੇ ਲਿਖਿਆ ਹੋਇਆ, "बटेंगे तो कटेंगे।" The big hoarding there is placed by the UP government. ਕਿੰਨੀ ਵੱਡੀ ਹੋਰਡਿੰਗ ਹੋਣੀ ਨਾ, ਜਿੰਨਾ ਵੱਡਾ ਇਹ ਹੈ ਨਾ, ਇੰਨੀ ਵੱਡੀ, ਤੇ ਉੱਥੇ ਲਿਖਿਆ "बटेंगे तो कटेंगे।" ਸੋ ਜਿਹੜਾ ਦਹਿਸ਼ਤ ਦੀ ਰਾਜਨੀਤੀ, ਗੁੰਡਾਗਰਦੀ ਦੀ ਰਾਜਨੀਤੀ, ਜਿਸ ਰਾਜ ਵਿੱਚ ਭੈਣ ਬੇਟੀ ਸੁਰੱਖਿਅਤ ਨਹੀਂ ਹੈਗੀ, do you think that women like me want BJP? ਸਾਡੇ ਪੰਜਾਬ ਦੇ ਕਿੰਨੇ ਲੀਡਰ, ਕਿੰਨੇ ਵਧੀਆ ਯੂਥ ਨੂੰ ਅੰਦਰ ਚੁੱਕ ਚੁੱਕ ਕੇ ਸੁੱਟਿਆ। Do you think I would want BJP as a government?
ਸਪਸ਼ਟ ਰੂਪ ਚ ਕਹਿੰਦੀ ਹੈ ਕਿ ਸਾਡੇ ਜੋ ਜਿਹੜੀ ਦੇਸ਼ ਭਗਤੀ ਦੀ ਗੱਲ ਜਾਂ ਆਰਐਸਐਸ ਦੀ ਵੀ ਜਦੋਂ ਗੱਲ ਆਉਂਦੀ ਹੈ, ਤਾਂ ਕਿਉਂਕਿ ਆਮ ਤੌਰ ਤੇ ਤੁਸੀਂ ਆਰਐਸਐਸ ਨੂੰ ਵੀ ਉਨੀ ਟਾਰਗੇਟ ਤੇ ਲਿਆ ਜਾਂਦਾ, ਵੀ ਕਿਹਾ ਜਾਂਦਾ ਵੀ ਗਰਾਊਂਡ ਉਹ ਹੈ ਬੀਜੇਪੀ ਦਾ। ਉਹ ਕਹਿੰਦੇ ਵੀ ਸਾਡੇ ਕੋਲ ਤਾਂ ਦੇਸ਼ ਤੋਂ ਇਲਾਵਾ ਕੋਈ ਗੱਲ ਹੈ ਨਹੀਂ ਕਿਤੇ, ਫਿਰ ਅਸੀਂ ਦੇਸ਼ ਵਿਰੋਧੀ ਕਿਵੇਂ ਹੋ ਗਏ? ਦੇਸ਼ ਨੂੰ ਜਿਹੜੇ ਦੇਸ਼ ਨੂੰ ਬਚਾਉਣ ਦੀ ਗੱਲ ਕਹਿੰਦੇ ਤੁਸੀਂ ਕਰਦੇ ਹੋ, ਉਹਨੂੰ ਤਾਂ ਸੁਰੱਖਿਅਤ ਕਰਨ ਦੀ, ਸਿਕਿਉਰ ਕਰਨ ਦੀ ਗੱਲ ਅਸੀਂ ਕਰਦੇ ਹਾਂ।
ਐਗਜ਼ੈਕਟਲੀ। ਚੋਰ ਜਿਹੜਾ ਹੁੰਦਾ ਨਾ, ਪਹਿਲੀ ਗੱਲ ਕਦੀ ਨਹੀਂ ਕਹਿੰਦਾ ਮੈਂ ਚੋਰੀ ਕੀਤੀ। ਮਾਰ ਵੀ ਲਓ ਨਾ, ਥੱਪੜ ਵੀ ਮਾਰ ਲਓ, ਜਦ ਤੱਕ ਉਹਨੂੰ ਲੱਗਦਾ ਕਿ ਹੁਣ ਪਾਣੀ ਉੱਪਰ ਆ ਗਿਆ, ਹੁਣ ਤਾਂ ਮੇਰੀ ਮੌਤ ਹੀ ਆ, ਉਹ ਤਦ ਤੱਕ ਨਹੀਂ ਮੰਨਦਾ ਮੈਂ ਚੋਰੀ ਕੀਤੀ ਹੈ। ਦੂਜੀ ਗੱਲ, ਝੂਠਾ ਜਿਹੜਾ ਹੁੰਦਾ ਨਾ, ਉਹ ਕਹਿੰਦਾ ਜੀ ਸਹੁੰ ਇਹਦੀ, ਸਹੁੰ ਇਹਦੀ, ਸਹੁੰ ਮਾਂ ਦੀ, ਸਹੁੰ ਪਿਓ ਦੀ, ਮੈਂ ਇਹ ਕੰਮ ਨਹੀਂ ਕੀਤਾ। ਜਿਹੜਾ ਜ਼ਿਆਦਾ ਸਹੁੰਆਂ ਖਾਂਦਾ ਨਾ, ਜਿਹੜਾ ਜ਼ਿਆਦਾ ਕਲੇਮ ਕਰਦਾ, ਉਹ ਸਭ ਤੋਂ ਵੱਡਾ ਚੋਰ ਹੁੰਦਾ। Coming back to your point ਕਿ ਕਹਿੰਦੇ ਜੀ ਦੇਸ਼ ਭਗਤੀ ਦੇ ਸਿਵਾ, ਦੇਸ਼ ਭਗਤੀ ਦੇ ਸਿਵਾ, ਦੇਸ਼ ਤਾਂ ਤੁਸੀਂ ਬਰਬਾਦ ਕਰਤਾ, ਦੇਸ਼ ਤਾਂ ਤੁਸੀਂ ਵੇਚਤਾ, ਦੇਸ਼ ਦੀ ਮੂਲਭੂਤ ਚੀਜ਼ਾਂ ਜਿੰਨੀਆਂ ਵੀ ਸੀਗੀਆਂ, ਨੈਚੁਰਲ ਰਿਸੋਰਸਿਸ ਤੋਂ ਲੈ ਕੇ ਜ਼ਮੀਨ ਦੇ ਅੰਦਰ, ਪਾਣੀ ਦੇ ਅੰਦਰ ਤੋਂ ਲੈ ਕੇ ਸਾਰੀਆਂ ਚੀਜ਼ਾਂ ਤੁਸੀਂ ਵੱਡੇ ਵੱਡੇ ਪੂੰਜੀਪਤੀਆਂ ਦੇ ਹੱਥੇ ਰਾਏ ਦੇਤੀਆਂ। ਯੂਨੀਵਰਸਿਟੀਜ਼ ਨੂੰ ਤੁਸੀਂ ਵੇਚਤਾ, ਬੈਂਕ ਵੇਚਤੇ, ਏਅਰਪੋਰਟ ਵੇਚਤੇ। ਜੋ ਕਾਮਨ ਮੈਨ ਦੀ ਫੈਸਿਲਿਟੀ ਸੀਗੀ, ਜਿੱਥੇ ਕਾਮਨ ਮੈਨ ਦਾ ਹੱਕ ਸੀਗਾ, ਆਮ ਜਨਤਾ ਦਾ। ਸੰਵਿਧਾਨ ਕੀ ਕਹਿੰਦਾ? ਵੀ ਦਾ ਪੀਪਲ, ਸਾਡਾ ਦੇਸ਼, ਸਾਡਾ ਸੰਵਿਧਾਨ, ਸਾਡੀਆਂ ਚੀਜ਼ਾਂ ਜਿਨ੍ਹਾਂ ਤੇ ਉਹਨਾਂ ਦਾ ਹੱਕ ਹੈ। 92% ਜਨਤਾ ਦਾ ਜਿੱਥੇ ਹੱਕ ਆ, ਉਹ ਤੁਸੀਂ 8%, 5% ਨੂੰ ਦੇਤਾ। So where we will go? ਇਹ ਸਿਰਫ ਕਿਉਂਕਿ ਮੀਡੀਆ ਉਹਨਾਂ ਦਾ ਹੈ, ਕਿਉਂਕਿ ਉਹਨਾਂ ਕੋਲ ਪੈਸਾ ਹੈ, ਜਿੰਨਾ ਝੂਠ ਫੈਲਾਓਗੇ, ਜਿੰਨਾ ਝੂਠਾ ਪ੍ਰਚਾਰ ਕਰੋਗੇ, ਜਨਤਾ ਨੂੰ ਲੱਗੂਗਾ ਸੱਚ ਬੋਲ ਰਹੇ। ਕਹਿੰਦੇ ਨਾ, ਤੁਸੀਂ ਝੂਠ ਨੂੰ ਇੰਨਾ ਰਿਪੀਟ ਕਰੋ, ਇੰਨਾ ਰਿਪੀਟ ਕਰੋ ਕਿ ਸੱਚ ਲੱਗਣ ਲੱਗ ਜਾਏ। This is what is happening.
ਪਰ ਇਸ ਵਾਰੀ ਤਾਂ ਦੇਖੀਏ ਕਾਂਗਰਸ ਨੂੰ ਬੜਾ ਸੀਗਾ ਕਿ ਜਿਹੜਾ ਇੰਡੀਆ ਅਲਾਈਅੰਸ ਬਣਿਆ ਕਿ ਅਸੀਂ ਤਾਂ ਬੜੀ ਮਜ਼ਬੂਤੀ ਦੇ ਨਾਲ ਆ ਰਹੇ ਹਾਂ, ਪਰ ਫਿਰ ਬੀਜੇਪੀ ਆ ਜਾਂਦੀ ਹੈ। ਹਰਿਆਣੇ ਦੇ ਵਿੱਚ ਜੇ ਦੇਖਿਆ ਜਾਵੇ, ਉਹਦੀ ਤਾਂ ਬਿਲਕੁਲ ਹੀ ਉਲਟ ਉਦਾਹਰਨ ਦੇਖਣ ਨੂੰ ਮਿਲੀ। ਇਹ ਚੀਜ਼ਾਂ ਦੇ ਕਰਕੇ ਤੁਹਾਨੂੰ ਈਵੀਐਮ ਲੱਗਦਾ ਜਾਂ ਇਹ ਲੱਗਦਾ ਕਿ ਆਖਰ ਜਦੋਂ ਐਕਚੁਅਲ ਦੇ ਵਿੱਚ ਜਿਹੜੀ ਸਿਚੁਏਸ਼ਨ ਹੈਗੀ, ਉਹਦੇ 'ਚ ਲੋਕਾਂ ਨੂੰ ਕਿਤੇ ਨਾ ਕਿਤੇ ਆਪਦੇ ਨਾਲ ਲਾਉਣ ਤੇ ਬੀਜੇਪੀ ਕਾਮਯਾਬ ਰਹੀ।
ਨਹੀਂ ਨਹੀਂ ਨਹੀਂ, ਉਹ ਤੁਹਾਡੀ ਗੱਲ ਸਹੀ ਹੈ। ਬੀਜੇਪੀ ਦਾ ਤਾਂ ਸਿੰਪਲ ਸਟ੍ਰੈਟਜੀ ਹੈ ਡਿਵਾਈਡ ਐਂਡ ਰੂਲ। ਅੰਗਰੇਜ਼ਾਂ, ਉਹ ਕਾਲੇ ਅੰਗਰੇਜ਼, ਗੋਰੇ ਅੰਗਰੇਜ਼ ਇੰਨੇ ਖਤਰਨਾਕ ਨਹੀਂ ਸੀਗੇ।
ਉਹ ਤਾਂ ਫਿਰ ਸਿਆਸਤ ਖੇਡ ਗਏ ਨਾ ਉਹ।
ਸੁਣੋ ਨਾ, ਬਿਲਕੁਲ ਸਹੀ ਕਹਿ ਰਹੀ ਹਾਂ ਮੈਂ। ਇਹ ਕਾਲੇ ਅੰਗਰੇਜ਼ ਵੱਧ ਖਤਰਨਾਕ ਹੈਗੇ ਉਹਨਾਂ ਤੋਂ। ਇਹਨਾਂ ਨੂੰ ਇੰਨਾ ਪਤਾ ਹੈ ਕਿ ਵੰਡ ਕਰੋ, ਵੰਡ ਪਾਓ ਤੇ ਰਾਜ ਕਰੋ। ਉਹ ਡਿਵਾਈਡ ਐਂਡ ਰੂਲ, ਇਹ ਡਾਇਵਰਟ, ਡਿਵਾਈਡ ਐਂਡ ਰੂਲ, ਤੁਹਾਨੂੰ ਮੁੱਦਿਆਂ ਤੋਂ ਭਟਕਾਤਾ। ਹੁਣ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਨੇ ਜੋ ਗਠਬੰਧਨ ਕੀਤਾ ਸੀਗਾ, ਫਰੋਮ ਦਾ ਡੇ 1 ਤੁਸੀਂ ਮੈਨੂੰ ਕਵਰ ਕੀਤਾ during the elections, still I am on my stand ਕਿ ਉਹ ਗਠਬੰਧਨ ਨਹੀਂ, ਉਹ ਠੱਗਬੰਧਨ ਹੋਇਆ। ਸੋ ਇਹੋ ਜਿਹੇ ਸਿਰਫ ਸਿੰਬੋਲਿਕਲੀ ਗਠਬੰਧਨ ਨਾਲ ਜਿਨ੍ਹਾਂ ਦਾ ਕੋਈ ਬੇਸ ਨਹੀਂ ਹੈਗਾ, ਤੁਹਾਡੇ ਪਿੱਛੇ ਤੁਸੀਂ ਦੇਖਿਆ ਨਹੀਂ ਲੋਕ ਬਾਗ ਹੈਗੇ ਨਹੀਂ ਹੈਗੇ। Your point is very valid and right. ਤੁਸੀਂ ਇੱਕ ਸਟੇਟ 'ਚ ਜੇ ਗਵਰਨਮੈਂਟ ਫਾਰਮ ਕਰ ਲਈ ਜਾਂ ਤੁਹਾਡੇ ਦੋ ਤਿੰਨ ਐਮਪੀ ਜਿੱਤ ਗਏ ਜਾਂ ਐਮਐਲਏ ਬਣ ਗਏ, ਤਾਂ ਤੁਸੀਂ ਈਵੀਐਮ ਨੂੰ ਲੜਾਈ ਲੜਨਾ ਛੱਡਤੀ। ਇਹਨਾਂ ਨੂੰ ਜਦ ਤੱਕ ਤੁਹਾਡੀ ਗਰਾਊਂਡ ਮਜ਼ਬੂਤ ਨਹੀਂ ਹੈਗੀ ਆ, ਤਦ ਤੱਕ ਤੁਸੀਂ ਉਸ ਬੀਜੇਪੀ ਦਾ ਸਾਹਮਣਾ ਹੱਲੀ ਨਹੀਂ ਕਰ ਸਕਦੇ, ਕਿਉਂਕਿ ਪੈਸਾ, ਬੇਈਮਾਨੀ, corruption, everything that party has. ਬਾਕੀ ਤੁਸੀਂ ਕਿਹਾ ਕਿ ਪੋਲਿਟਿਕਸ ਬਿਲਕੁਲ ਖੇਡ ਗਏ। ਬੀਜੇਪੀ ਨੇ ਪੋਲਿਟਿਕਸ ਨਹੀਂ ਖੇਡੀ, ਬੀਜੇਪੀ ਨੇ ਡਰਟੀ ਪੋਲਿਟਿਕਸ ਖੇਡੀ ਆ। ਪੋਲਿਟਿਕਸ ਨੂੰ ਇਹੋ ਜਿਹੀਆਂ ਲੋਕੀ ਬਦਨਾਮ ਕਰਦੇ ਨੇ। ਇਸੇ ਕਰਕੇ ਬੀਜੇਪੀ ਨੇ ਹਰਿਆਣਾ ਵਿੱਚ ਗਵਰਨਮੈਂਟ ਫਾਰਮ ਕੀਤੀ, ਕਿਉਂਕਿ ਹਰਿਆਣਾ ਵਿੱਚ ਜਿਹੜਾ ਡੀਸੀ ਤਬਕਾ ਸੀਗਾ, ਉਹਨੂੰ ਜਿਹੜਾ ਵਰਗੀਕਰਨ ਦਾ, ਸਬ ਕਲਾਸੀਫਿਕੇਸ਼ਨ ਦਾ ਇਸ਼ੂ ਕਰਕੇ ਵੰਡ ਪਾਤੀ ਜਾਟਾਂ ਨੂੰ, ਮਤਲਬ ਇੱਕ ਫੇਸ ਦੇਤਾ ਜਾਟ ਸਮਾਜ ਦਾ।
ਰਣਨੀਤੀ ਆ ਨਾ ਉਹ ਤਾਂ, ਤੁਸੀਂ ਵੀ ਕਰ ਸਕਦੇ ਸੀ।
I'm coming back to your point. ਰਣਨੀਤੀ ਹੈਗੀ ਹੈ। ਨਹੀਂ ਨਹੀਂ ਨਹੀਂ, we are not in government ਨਾ। How can I do that? How can I implement the sub classification?
ਨਹੀਂ, ਉਹਨਾਂ ਨੇ ਤਾਂ Candidate ਖੜੇ ਕਰੇ ਨਾ ਉਹਨਾਂ ਨੇ, ਜੇ ਉਹ ਖਿਲਰੇ ਵੀ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਸਾਰਿਆਂ ਨੂੰ ਇੰਨਾ ਜ਼ਿਆਦਾ ਵੰਡਤਾ, ਉਹਦੇ ਤਾਂ ਇੱਕ ਜੇ ਕਹੀਏ ਕਿ ਉਹ ਤਾਂ ਸਟ੍ਰੈਟੇਜੀ ਆ, ਉਹ ਤਾਂ ਪੋਲੀਟੀਕਲ ਪਾਰਟੀਆਂ ਸਾਰੀਆਂ ਆਪਦੀ ਸਟ੍ਰੈਟੇਜੀ ਨਾਲ ਚੱਲਦੀਆਂ।
ਆਫ ਕੋਰਸ ਸਟ੍ਰੈਟਜੀ ਹੈਗੀ ਆ, ਬਟ ਸਟ੍ਰੈਟਜੀ ਤੁਹਾਡੀ, ਮੈਂ ਮੰਨ ਰਹੀ ਹਾਂ ਤੁਹਾਡੀ ਸਟ੍ਰੈਟਜੀ ਹੈ, ਕਿਉਂਕਿ ਪਾਵਰ ਵਿੱਚ ਉਹ ਆ। ਸਾਡੀ ਮੇਨ ਮੀਡੀਆ ਆਪਾਂ ਨੂੰ ਕਵਰ ਨਹੀਂ ਕਰਦਾ ਹੈ ਨਾ, ਉਹ ਸੱਚ ਦੱਸੂਗਾ ਨਹੀਂ, ਉਹ ਝੂਠ ਦੱਸ ਰਿਹਾ। ਉਹਨਾਂ ਦੀ ਜਿਹੜੀ ਸਟ੍ਰੈਟਜੀ ਉਹ ਕਿੱਦਾਂ ਸਫਲ ਹੋਈ? ਕਿਉਂਕਿ ਉਹਨਾਂ ਨੇ ਲੋਕਾਂ ਨੂੰ ਇੰਨਾ ਡੀਪਲੀ ਲੈਵਲ ਤੇ ਜਾ ਕੇ ਜੋ ਕੰਮ ਕਾਂਗਰਸ ਪਾਰਟੀ ਦਾ ਸੀਗਾ, ਕਿਉਂਕਿ ਆਪੋਜੀਸ਼ਨ ਪਾਰਟੀ ਉਹ ਹੈ, ਉਹਦਾ ਕੰਮ ਸੀਗਾ ਆ ਕੇ ਲੋਕਾਂ ਨੂੰ 24/7 ਸੜਕਾਂ ਤੇ ਰਹਿਣਾ, ਕਿਉਂਕਿ ਸੜਕਾਂ ਤੇ ਤੁਸੀਂ ਨਜ਼ਰ ਨਹੀਂ ਆਉਂਦੇ। ਦਲਿਤ ਕੁੜੀਆਂ ਦੇ ਨਾਲ ਰੇਪ ਹੋ ਰਿਹਾ, ਉਹਨਾਂ ਦੀਆਂ ਬੱਚਿਆਂ ਨਾਲ ਹਰ ਹਰ ਦਿਨ ਮੋਲੈਸਟੇਸ਼ਨ ਹੋ ਰਹੀ ਹੈ, ਹਰ ਦਿਨ ਇੱਥੇ ਕੁੱਟੇ ਜਾ ਰਹੇ ਨੇ ਲੋਕੀ, ਹਰ ਦਿਨ ਸਾਡੇ ਸਿੱਖਾਂ ਨਾਲ ਅਤਿਆਚਾਰ ਵੱਧ ਤੋਂ ਵੱਧ ਵਧਿਆ ਜਾ ਰਿਹਾ। ਪੂਰਾ ਪੰਜਾਬ ਤੁਸੀਂ ਨਸ਼ਿਆਂ 'ਚ, ਡਰੱਗਸ 'ਚ ਰੋਲਤਾ, ਪੂਰਾ ਹਰਿਆਣਾ ਤੁਸੀਂ ਸਰਕਾਰਾਂ ਨੇ ਡਰੱਗਸ ਨਸ਼ਿਆਂ 'ਚ ਰੋਲਤਾ, ਉੱਥੇ ਤਾਂ ਤੁਸੀਂ ਬਿਲਕੁਲ ਜ਼ੀਰੋ। ਤੁਹਾਡਾ ਮੈਂ ਕੋਈ ਅੰਦੋਲਨ ਸੜਕਾਂ ਤੇ ਨਹੀਂ ਦੇਖਿਆ। ਫਿਰ ਬੀਜੇਪੀ ਤਾਂ ਇਹੋ ਜਿਹੀ ਸਟ੍ਰੈਟਜੀ ਲੈ ਕੇ ਆਊਗੀ ਨਾ, ਉਹ ਤਾਂ ਕਰੂਗੀ। Where in opposition party fail ਆ। ਤੇ ਬਾਈ ਜਿੰਨਾ ਕੁ ਸਾਡੇ ਦੇ ਵਿੱਚ, ਸਾਡੇ ਆਪਣੇ ਵਿੱਚ ਦਮ ਹੈਗਾ, ਜਿੰਨਾ ਅਸੀਂ ਸੜਕਾਂ ਭਰ ਸਕਦੇ ਹਾਂ, ਲੋਕ ਬਾਗ ਜਿੰਨੇ ਕਿ ਸਾਡੇ ਨਾਲ ਜੁੜੇ ਨੇ, ਨਾਲ ਹੈਗੇ, ਅਸੀਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਦੇ ਹਾਂ ਸੜਕਾਂ ਤੇ ਲਿਆਉਣ ਦੀ। ਇਸੇ ਕਰਕੇ 15 ਨਵੰਬਰ ਜਿਹੜੀ ਪਿੱਛੇ ਗਈ ਆ, ਅਸੀਂ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਬਾਹਰ ਜਾ ਕੇ ਦਿੱਲੀ ਉਹਨਾਂ ਨੂੰ ਹੁਕਾਰਾ ਭਰਿਆ ਸੀਗਾ ਔਰ ਦੱਸਿਆ ਸੀਗਾ ਕਿ ਤੁਸੀਂ ਤੁਹਾਨੂੰ ਟਾਰਗੇਟ ਕਿਉਂ ਕਰ ਰਿਹਾ ਸੀ, because you are the leader of opposition in Lok Sabha. So ਤੁਹਾਡੀ ਲੋਕ ਸਭਾ ਐਂਡ ਰਾਜ ਸਭਾ ਦੋਨਾਂ ਵਿੱਚ ਮੈਂਬਰਸ ਹੈਗੇ, ਸਟਰੈਂਥ ਹੈਗੀ, so it is your responsibility to come on road, fight ਕਰੋ ਤਾਂ ਕਿ ਪੂਰਾ ਦੇਸ਼ ਆ ਕੇ ਮਜ਼ਬੂਤੀ ਮਿਲੇ, ਲੋਕ ਵੀ ਸੜਕਾਂ ਤੇ ਆਉਣ। ਤੇ ਜੇ ਇਹੋ ਜਿਹੀਆਂ ਪਾਰਟੀਆਂ ਹੁਣ ਨਾ, ਸਾਡੇ ਜੇ ਲੋਕਾਂ ਦਾ ਮਤਲਬ ਸਿਰਫ ਇਹੀ ਨਹੀਂ ਹੈ ਕਿ ਬੀਜੇਪੀ ਨੂੰ ਹੀ ਸਵਾਲ ਕਰਨਾ, ਉਹ ਤਾਂ ਤੁਹਾਡੇ ਲਈ ਕੁਝ ਕਰੂਗੀ ਨਹੀਂ, ਬਟ ਲੀਡਰ ਆਫ ਆਪੋਜੀਸ਼ਨ ਬਣ ਕੇ ਚੁੱਪ ਰਹਿ ਕੇ ਘਰ ਬਹਿਣਾ ਔਰ ਬਾਬਾ ਸਾਹਿਬ ਦੀ ਫੋਟੋ ਲੈ ਕੇ ਪ੍ਰਚਾਰ ਕਰਨਾ ਔਰ ਸੰਵਿਧਾਨ ਦੀ ਫੋਟੋ ਲੈ ਕੇ ਮਾਰਕੀਟਿੰਗ ਕਰਨਾ, that's not going to work.